Akali dal ਨੂੰ amritsar ਕੇਂਦਰੀ ਹਲਕੇ ਤੋਂ ਵੱਡਾ ਝਟਕਾ ਲੱਗਿਆ। ਅਕਾਲੀ BJP ਗੱਠਜੋੜ ਤੇ ਚੋਣ ਲੜ ਚੁੱਕੇ ਬੀਬੀ ਦਲਵੀਰ ਕੌਰ ਆਪ ਦੇ ਵਿੱਚ ਸ਼ਾਮਲ ਹੋ ਗਏ। ਤਾਂ ਦੱਸ ਦਈਏ ਕਿ amritsar ਦੇ ਹਲਕਾ ਕੇਂਦਰੀ ਅਤੇ ਦੱਖਣੀ ਦੇ ਵਿੱਚ ਆਮ ਆਦਮੀ ਪਾਰਟੀ ਉਸ ਵੇਲੇ ਹੋਰ ਮਜ਼ਬੂਤ ਹੁੰਦੀ ਦਿਖਾਈ ਦਿੱਤੀ, ਜਦੋਂ amritsar ਦੇ ਕੇਂਦਰੀ ਹਲਕੇ ਤੋਂ ਅਕਾਲੀ BJP ਗੱਠਜੋੜ ਤੇ ਚੋਣ ਲੜ ਚੁੱਕੇ ਬੀਬੀ ਦਲਵੀਰ ਕੌਰ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਮੁਬਾਰਕਬਾਦ ਦਿੱਤੀ ਗਈ ਤੇ amritsar ਸੀਟ ਦੇ ਲਈ ਕੰਮ ਕਰਨ ਦੀ ਗੱਲ ਆਖੀ ਹੈ। ਇਸ ਮੌਕੇ ਬੀਬੀ ਦਲਵੀਰ ਕੌਰ ਨੇ ਦੱਸਿਆ ਕਿ ਅੱਜ ਉਹ amritsar ਦੇ ਹਲਕਾ ਕੇਂਦਰੀ ਤੋਂ ਅਕਾਲੀ BJP ਗੱਠਜੋੜ ਦੇ ਉਮੀਦਵਾਰ ਵਜੋਂ ਚੋਣ ਲੜ ਚੁੱਕੇ ਹਨ ਅਤੇ ਅੱਜ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ। ਉਹਨਾਂ ਭਰੋਸਾ ਦਿਵਾਇਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੂਰਾ ਸਮਰਥਨ ਕਰ ਜਿੱਤ ਹਾਸਲ ਕਰਵਾਉਣਗੇ ਅਤੇ ਹਲਕੇ ਦਾ ਪੂਰਨ ਵਿਕਾਸ ਹੋਵੇਗਾ। ਲੋਕ ਵਿਕਾਸ ਦੇ ਨਾਂ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ।
ਮਸਤ ਬਹੁਤ ਵਧੀਆ ਮਿਲਿਆ, ਮਿਲੇ ਵੀ ਬੜੇ ਢੰਗ ਦੇ ਨਾਲ ਆ। ਸਾਨੂੰ ਇਕੱਲਿਆਂ ਨੂੰ ਬਹਾ ਕੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ। ਇਕੱਲਿਆਂ ਨੂੰ ਬਹਾ ਕੇ ਉਹਨਾਂ ਨੇ ਸਾਨੂੰ ਮਤਲਬ ਜਿਹੜਾ ਦਿੱਤਾ, ਸਰੋਪਾ ਵੀ ਪਾਇਆ ਅਤੇ ਮਤਲਬ ਕੋ ਚੰਗੇ ਢੰਗ ਨਾਲ ਮਿਲੇ। ਹੋਰ ਵੀ ਬੜੀ ਦੁਨੀਆ ਹੈਗੀ ਸੀ, ਸਾਨੂੰ ਬੜੇ ਢੰਗ ਨਾਲ ਮਿਲੇ ਆ ਅਤੇ ਬਹੁਤ ਵਧੀਆ ਲੱਗਾ ਵਾ। ਅਤੇ ਜਿਹੜਾ ਆਮ ਆ ਪਾਰਟੀ ਦੇ ਨਾਲ ਵਿੱਚ ਇਹ ਆ ਵੀ ਬਹੁਤ ਬਹੁਤ ਵਧੀਆ ਲੱਗਾ। ਅਤੇ ਜਿਹੜਾ ਦੁਨੀਆ ਨਾਲ ਧੱਕਾ ਹੁੰਦਾ, ਇਹ ਚੀਜ਼ ਤੋਂ ਆਪਾਂ ਨੂੰ ਰੋਕਦੇ। ਇਹਨਾਂ ਨੂੰ ਪਾਰਟੀਆਂ ਨੂੰ ਵੀ ਕਹਿੰਦੇ ਹਾਂ, ਦੂਜੀਆਂ ਪਾਰਟੀਆਂ ਨੂੰ ਵੀ ਕਹਿੰਦੇ ਹਾਂ, ਜਿਹੜਾ ਕਿਸੇ ਨਾਲ ਧੱਕਾ ਹੁੰਦਾ, ਧੱਕਾ ਨਾ ਹੋਵੇ, ਜੋ ਕਿਸੇ ਦਾ ਇਨਸਾਫ ਹੈ ਉਹ ਇਨਸਾਫ ਕੀਤਾ ਜਾਵੇ।
ਉਹ ਹਲਕਾ ਦੱਖਣੀ ਦੇ ਵਿਕਾਸ ਲਈ ਕੀ ਆਸ਼ਵਾਸਨ ਦਿੱਤੇ ਗਏ ਮੁੱਖ ਮੰਤਰੀ ਪੰਜਾਬ ਵੱਲੋਂ?
ਹੈਂ ਜਿਹੜੇ ਦੱਖਣੀ ਹਲਕੇ ਦੇ ਵਿੱਚ ਕੰਮ ਬੜੇ ਚਿਰ ਤੋਂ ਰੁਕੇ ਆਏ ਆ, ਜਦੋਂ ਮੈਂ ਸੀ ਮੈਂ ਤਾਂ ਬਹੁਤ ਕਰਾਏ ਸੀ ਅਤੇ ਜੋ ਵੀ ਕੰਮ ਆ, ਅਤੇ ਹੁਣ ਇਹ ਆਮ ਪਾਰਟੀ ਵਾਲੇ ਕਹਿੰਦੇ ਵੀ ਅਸੀਂ ਬਹੁਤ ਸਾਰੇ ਕੰਮ ਤੁਹਾਡੇ ਕਰਾਵਾਂਗੇ, ਤੁਸੀਂ ਸਾਡੇ ਨਾਲ ਰਲ ਕੇ ਚੱਲੋ ਅਤੇ ਅਸੀਂ ਤੁਹਾਡੇ ਸਾਰੇ ਕੰਮ ਕਰਾਵਾਂਗੇ।
ਹਲਕਾ ਨਿਵਾਸੀਆਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਅੱਜ ਤੁਸੀਂ ਪਾਰਟੀ 'ਚ ਸ਼ਾਮਲ ਹੋਏ ਆਮ ਆਦਮੀ ਪਾਰਟੀ?
ਹਲਕਾ ਨਿਵਾਸੀ ਵੀ ਸ਼ਾਮਲ ਵਾਧੂ, ਮੇਰੇ ਨਾਲ ਦੇ ਭੈਣ ਭਰਾ ਮੇਰੇ ਸਾਰੇ ਨਾਲ ਆ। ਪਹਿਲੇ ਵੀ ਨਾਲ ਸੀ, ਪਹਿਲਾਂ ਵੀ ਇਹਨਾਂ ਦੇ ਸਿਰ 'ਤੇ ਜਾਤ ਜਿੱਤੀ ਸੀ ਜਦੋਂ, ਉਦੋਂ ਵੀ ਇਹਨਾਂ ਆਪਣੇ ਭੈਣ ਭਰਾਵਾਂ ਦੇ ਸਿਰ 'ਤੇ ਜਿੱਤੀ। ਹੁਣ ਵੀ ਇਹਨਾਂ ਦੇ ਸਿਰ 'ਤੇ ਛਾਲ ਮਾਰਦੀ ਹਾਂ ਵੀ ਹੁਣ ਵੀ ਜਦੋਂ ਮੈਨੂੰ ਟਿਕਟ ਮਿਲੇ, ਹੁਣ ਮੇਰਾ ਵੱਧ ਤੋਂ ਵੱਧ ਸਾਥ ਦੇਣ ਅਤੇ ਮੈਂ ਤਾਂ ਦਾ ਵੱਧ ਤੋਂ ਵੱਧ ਸਾਥ ਦੇਵਾਂਗੀ।